ਬਹੁਤ ਸ਼ਾਂਤੀ ਆ ਗਈ ਇੱਥੇ ਆ ਕੇ।
ਹੁਣ ਅਸੀਂ ਪਹੁੰਚ ਗਏ ਜੀ ਚਮਕੌਰ ਸਾਹਿਬ।
ਹਾਂਜੀ ਹਾਂ, ਚਮਕੌਰ ਸਾਹਿਬ ਆ ਗਏ।
ਹੁਣ ਇੱਥੇ ਇਕੱਠ ਹੋਵੇ ਸਾਹਿਬ।
ਤੇ ਇੱਥੇ ਦੇਖੋ ਸਾਰੀਆਂ ਦੁਕਾਨਾਂ ਦੇਖੋ ਹਨਾ, ਇੱਕੋ ਜਿਹੇ ਕਲਰ, ਇੱਕੋ ਜਿਹਾ ਡਿਜ਼ਾਈਨ ਹਨਾ, ਲਿਖਣ ਵੀ ਇੱਕੋ ਤਰੀਕੇ ਨਾਲ ਲਿਖਿਆ ਹੋਇਆ ਸਾਰਾ ਹੀ ਅਲੱਗ ਅਲੱਗ।
ਇੱਕੋ ਹੀ ਕਲਰ ਨੇ। ਹਾਂਜੀ। ਹਾਂਜੀ, ਉਹ ਵੀ ਇੱਕ ਹੀ ਰੰਗ ਨਾਲ ਲਿਖਿਆ ਹੋਇਆ।
ਹਾਂ ਦੇਖ ਲੈ ਜਸਪਨ, ਇਹ ਹੁੰਦੀ ਹੈ ਗੁਰੂ ਦੀ ਨਗਰੀ, ਠੀਕ ਹੈ ਨਾ, ਚਮਕੌਰ ਸਾਹਿਬ।
ਇੱਥੇ ਸ਼ਾਇਦ ਇਕੱਠ ਨਾ ਹੋਵੇ।
ਹਾਂਜੀ, ਆਪਾਂ ਸ੍ਰੀ ਚਮਕੌਰ ਸਾਹਿਬ ਪਹੁੰਚ ਚੁੱਕੇ ਹਾਂ ਜੀ। ਆਹ ਦੇਖੋ, ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਜੀ, ਚਮਕੌਰ ਸਾਹਿਬ।
ਹਾਂਜੀ, ਪਹੁੰਚ ਗਏ ਗੁਰਦੁਆਰਾ ਕਤਲਗੜ੍ਹ ਸਾਹਿਬ, ਚਮਕੌਰ ਸਾਹਿਬ। बस हिंद में तीर्थ है यात्रा के लिए, कटाए बाप ने बच्चे जहां खुदा के लिए। ਜੋੜੇ ਤੇ ਜਮਾ ਕਰਾਉਣੇ ਆ।
ਆ ਲਾ ਕੇ
ਹਾਂ
ਲਓ ਜੀ, ਸਾਰੀ ਸੰਗਤ ਦੇ ਕਰੋ ਜੀ ਦਰਸ਼ਨ ਤੁਸੀਂ ਵੀ। ਹਾਂਜੀ, ਕਰਾ ਲੈਂਦੇ ਦੇਗ।
ਹਾਂਜੀ ਹਾਂ, ਆਜੋ ਆਜੋ।
ਚਲੋ ਫਿਰ ਹੁਣ ਮੱਥਾ ਟੇਕੀਏ, ਹਨਾ?
ਹਾਂ ਗਰਮ ਬਹੁਤ ਆ, ਦੇਖ।
ਹਾਂ, ਲੇਟ ਹੋ ਰਿਹਾ ਆਪਾਂ।
ਹਾਂ ਹੁਣ ਲੇਟ ਹੋ ਜਾਣਾ ਫਿਰ ਆਪਾਂ ਚੱਲੀਏ ਜਾਂਦੇ।
ਚਲੋ ਪੁੱਤ, ਆ ਦੇ ਉਧਰ ਦੇਖ ਲਓ, ਮੱਠੀਆਂ ਛਕ ਹੋ ਰਹੀਆਂ ਨਾ ਤੇ ਲੰਗਰ ਚਾਹ ਮੱਠੀ ਦਾ ਲੰਗਰ ਆ।
ਹਾਂ ਲੰਗਰ ਚਾਹ ਲੱਗਿਆ ਹੋਇਆ, ਹਮੇਸ਼ਾ ਦੀ ਹੁੰਦਾ ਸੀ, ਜ਼ਿਆਦਾਤਰ ਇੱਕ ਨਹੀਂ ਹੁੰਦਾ ਉਰੇ।
ਚਾਹ ਨਹੀਂ ਪੀਤੀ।
ਹਸਪੀਤ ਚਲੋ ਪੱਤਰੀ ਚਲੋ।
ਸੰਗਤ ਦਾ ਇਕੱਠ ਬਹੁਤ ਆ ਜੀ।
ਹਾਂ ਬਹੁਤ ਜ਼ਿਆਦਾ ਇਕੱਠ ਆ ਉਰੇ ਹਨਾ।
ਹਾਂ, ਚਲੋ। ਹਾਂਜੀ, ਆਹ ਦੇਖੋ ਜੀ, ਆਪਣਾ ਹਰਸ਼ਪ੍ਰੀਤ ਸਿੰਘ ਦੇਗ ਛਕਦਾ ਹੋਇਆ। ਦੇਗ ਦਾ ਸ਼ੌਕੀਨ ਹੈ ਜੀ ਇਹ, ਬਹੁਤ ਜ਼ਿਆਦਾ ਛੋਟਾ ਹੁੰਦਾ ਹੈ ਨਾ।
ਹਾਂਜੀ ਹਾਂਜੀ ਹਾਂ, ਛਕ ਲਈ ਤੁਸੀਂ ਜੀ?
ਹਾਂਜੀ, ਲੈ ਲਈ ਦੇਗ। ਹਾਂਜੀ, ਚਲਿਏ ਬਸ ਹੁਣ।
ਆਨੰਦ ਆ ਗਿਆ। ਹਾਂ ਤੁਸੀਂ ਦੱਸੋ ਹੁਣ।
ਹਾਂਜੀ ਹਾਂ, ਚਲੋ ਬਸ।
satnam ਜੀ।
ਚਲੋ ਜੀ, ਚਲੋ। ਚੱਕ ਲਿਆ ਸੀ। ਚਲੋ ਬਸ ਬਸ।
ਬੱਚੇ ਪਤਾ ਲੱਗਾ ਤੁਹਾਨੂੰ ਉਰੇ ਇਹ ਜਗ੍ਹਾ ਦੀ ਕੀ ਮਹੱਤਤਾ, ਕੀ ਹੋਇਆ ਸੀ ਉਰੇ? ਇਹ ਨਾਲ ਬੋਲਦਾ ਨਹੀਂ ਹੈਗਾ। ਕੀ ਹੋਇਆ ਜੀ ਪੁੱਤ ਉਰੇ?
ਹਾਂ, ਇਹ ਇੱਥੇ ਜੰਗ ਹੋਈ ਸੀ, ਗੜੀ ਉਧਰ ਆ, ਪੂਰੀ ਲੜਾਈ ਹੋ ਰਹੀ ਸੀ। ਇੱਥੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਇੱਥੇ ਸ਼ਹੀਦ ਹੋਏ ਸੀ। ਵੱਡੇ ਸਾਹਿਬਜ਼ਾਦੇ ਇੱਥੇ ਸ਼ਹੀਦ ਹੋਏ ਸੀ। ਆਹ ਜਗ੍ਹਾ ਤੇ ਆਹ ਹਥਿਆਰ ਉੱਥੇ ਜਿਹੜੇ ਪਏ ਨੇ ਅੰਦਰ ਜਿਹੜੇ ਦਿਖਾਏ ਨੇ ਨਾ, ਉਹ ਪੁਰਾਣੇ ਨੇ, ਵਿੱਚੋਂ ਲੱਭੇ ਹੋਏ ਥੱਲੇ। ਉਹ ਵੀ ਪਏ ਨੇ, ਉਹ ਵੀ ਪਏ ਨੇ। ਆਹ ਜਗ੍ਹਾ ਤੇ ਪਤਾ ਤੁਹਾਨੂੰ ਇਹ ਜਗ੍ਹਾ ਕੀ ਹੋਇਆ ਸੀ ਉਰੇ? ਕੀ ਹੋਇਆ ਸੀ?
ਇੱਥੇ ਲੜਾਈ ਹੋਈ ਸੀ।
ਹਾਂ, ਇਹਨੂੰ ਪਤਾ।
ਜੰਗ ਹੋਈ ਸੀ ਬੇਟੇ, ਲੜਾਈ ਨਹੀਂ।
ਜੰਗ ਹੋਈ ਹੋਗੀ, ਲੜਾਈ ਬੱਚੇ ਨੂੰ ਪਤਾ।
ਹਾਂ।
ਲੜਾਈ ਹੋਈ ਸੀ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ
ਇੱਥੇ ਬਾਬਾ ਇੱਕ ਜੋਰਾ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਇੱਕ ਬਾਬਾ ਅਜੀਤ ਸਿੰਘ ਜੀ।
ਜੁਝਾਰ ਸਿੰਘ। ਹਾਂ। ਹਾਂ, ਦੋ ਵੱਡੇ ਸਾਹਿਬਜ਼ਾਦੇ, ਦੋ ਵੱਡੇ, ਇਹਨੂੰ ਸਾਰਾ ਪਤਾ।
ਇੱਥੇ ਦੋ ਵੱਡੇ ਤੇ ਦੋਨੇ ਸੀਗੇ, ਉਹ ਸ਼ਹੀਦ ਹੋ ਗਏ ਸੀ।
ਇੱਥੇ ਲੜਾਈ ਹਾਂ ਲੜ ਕੇ, ਹਾਂ, ਫੌਜ ਦੁਸ਼ਮਣਾਂ ਨੂੰ, ਕਿੰਨੇ ਦੁਸ਼ਮਣਾਂ ਨੂੰ ਖਤਮ ਕਰਿਆ ਸੀ ਉਹਨਾਂ ਨੇ।
ਉਹਨਾਂ ਨੂੰ ਇੱਟਾਂ ਦੇ ਵਿੱਚ ਪੈਣਾ ਪਿਆ ਸੀਗਾ।
ਹਾਂ, ਤੇ ਉਧਰ ਗੜੀ ਆ ਨਾ, ਉੱਥੋਂ ਗੜੀ ਤੋਂ ਉੱਥੋਂ ਆਉਂਦੇ ਸੀ ਉਰੇ, ਲੜਾਈ ਉਰੇ ਹੋਈ ਸੀ, ਉਰੇ ਸੀ।
ਉਦੋਂ ਇੱਧਰ ਨੂੰ
ਉਹ ਦੇਖੇ ਸੀ ਅੰਦਰ ਤਲਵਾਰਾਂ ਕਿਰਪਾਨਾਂ ਹਨਾ, ਉਹ ਪੁਰਾਣੀਆਂ ਥੱਲੇ ਲੱਭੀਆਂ ਨੇ ਉਰੋਂ ਉਸ ਟਾਈਮ।
ਪੁਰਾਣੇ ਜ਼ਮੀਨ ਤੋਂ।
ਹਾਂ ਹਾਂ, ਇਹਨੂੰ ਗੁਰਦੁਆਰਾ ਕਤਲਗੜ੍ਹ ਸਾਹਿਬ ਵੀ ਕਹਿੰਦੇ ਨੇ ਹਨਾ।
ਉਧਰ ਉਹ ਦੇਖੋ ਜੀ, ਇਹ ਸਾਹਿਬ ਉੱਪਰ ਚੜ ਗਿਆ ਜੀ, ਚਮਕੌਰ ਦੀ ਗੜੀ ਆਪਾਂ
ਪਾਪਾ ਇੱਧਰ ਆਓ, ਪਾਪਾ ਇੱਧਰ ਆਓ, ਚਮਕੌਰ ਦੀ ਗੜੀ।
ਚਮਕੌਰ ਦੀ ਗੜੀ ਆ, ਉਹ ਦੇਖੋ, ਇੱਧਰੋਂ ਦਿਖਾਓ, ਉੱਥੋਂ ਕੇ ਦਿਖਾ, ਉਹ ਦੇ ਜ਼ੂਮ ਕਰਕੇ।
ਕਹਿੰਦੇ ਆ।
ਚਮਕੌਰ ਗੜੀ ਚੋਂ
ਚਮਕੌਰ ਸਾਹਿਬ ਨਾਂ ਸੀ ਜਗ੍ਹਾ ਦਾ, ਔਰ ਚਮਕੌਰ ਦੀ ਗੜੀ ਦਾ ਉਹ ਦੇਖ, ਉਹ ਹੈਗੀ ਚਮਕੌਰ ਦੀ ਗੜੀ, ਉੱਚੀ ਜਗ੍ਹਾ ਤੇ ਸੀ ਗੜੀ ਬਣੀ ਹੋਈ ਹੈ ਨਾ। ਉੱਥੇ ਗੁਰੂ ਗੋਬਿੰਦ ਸਿੰਘ ਜੀ ਤੇ ਸਿੰਘ ਤੇ ਸਾਹਿਬਜ਼ਾਦੇ ਉੱਥੇ ਸੀਗੇ।
ਨਹੀਂ ਵੀ ਨਹੀਂ ਹੈਗੀ।
ਉੱਥੋਂ ਆ ਕੇ ਇੱਥੇ ਦੁਸ਼ਮਣਾਂ ਨਾਲ ਉਹਨਾਂ ਨੇ ਮੁਕਾਬਲਾ ਕਰਿਆ। satnam.
ਯਾਰ ਆ ਨਾ ਮੈਂ ਰਸਮਨ ਨਹੀਂ ਦਿੰਦੇ
ਟਿੱਕੇ ਬਹਿ ਜਾ ਜਸ਼ਮਨ, ਹੁਣ ਤੂੰ ਬਸ ਪਤਾ, ਹੁਣ ਟਿੱਕੇ ਬਹਿ ਜਾ।
ਤੇ ਮੈਨੂੰ ਲੈ ਆਪਣਾ
ਤੇ ਉਹ ਮੌਂਕੀ ਫਿਰਦੇ, ਕਿੰਨੇ ਮੌਂਕੀ ਨੇ ਇੱਧਰ। ਹਾਂ, ਇਹ ਲੱਭਦੇ ਨੇ ਸ਼ਰਾਰਤੀ ਬੱਚਿਆਂ ਨੂੰ ਤੇ ਅਸੀਂ ਫੜ ਕੇ ਰੱਖਦੇ ਆ ਉਰੇ ਕੋਲ।
ਲਾਲ।
ਸ਼ਾਮ ਦੇ 4:45 ਹੋਣੇ ਵਾਲੇ ਨੇ ਤੇ ਅਸੀਂ ਹੁਣ ਦਰਸ਼ਨ ਦੀਦਾਰ ਕਰਕੇ ਜਾ ਰਹੇ ਹਾਂ ਘਰ ਨੂੰ। ਇਸ ਦੇ ਨਾਲ ਹੀ ਅਸੀਂ ਅੱਜ ਦੇ vlog ਦੀ ਕਰਦੇ ਹਾਂ ਸਮਾਪਤੀ। ਮਿਲਾਂਗੇ ਅਗਲੇ vlog 'ਚ। ਪਲੀਜ਼ ਸਾਡੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦੇ vlog ਬਣੇ ਆ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਓਕੇ ਬਾਏ, ਮਿਲਦੇ ਹਾਂ ਜੀ ਅਗਲੇ vlog 'ਚ।